ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਚੌਥਾ ਦੋ ਤੁਕੇ। ਅਨਿਕ ਜਨਮ ਵਿਛੁੜੇ ਦੁਖ ਪਾਇਆ।
ਵਿਛੁੜੇ ਪਦ ਤੇ ਠਮਕ ਹੈ। ਅਨਿਕ ਜਨਮ ਵਿਛੁੜੇ ਦੁਖ ਪਾਇਆ।
ਮਨਮੁਖ ਕਰਮ ਕਰੈ ਅਹੰਕਾਰੀ, ਸਾਧੂ ਪਰਸਤ ਹੀ ਪ੍ਰਭ ਪਾਇਆ। ਗੋਵਿੰਦ ਸਰਨ ਤੁਮਾਰੀ, ਗੋਵਿੰਦ ਪ੍ਰੀਤ ਲੱਗੀ ਆਤ ਪਿਆਰੀ।
ਗੋਬਿੰਦ ਪ੍ਰੀਤ ਲੱਗੀ ਆਤ ਪਿਆਰੀ। ਇਹ ਗੋਬਿੰਦ ਪਦ ਅਹ, ਪੰਜ ਛੇ ਰੂਪਾਂ ਦੇ ਵਿੱਚ ਆਉਂਦਾ ਹੈ। ਕਿਤੇ ਗੱਗੇ ਹੋੜਾ, ਬੱਬੇ ਸਿਆਰੀ ਉੱਤੇ ਟਿੱਪੀ ਦੱਦਾ ਗੋਬਿੰਦ, ਕਿਤੇ ਗੱਗੇ ਔਂਕੜ, ਬੱਬੇ ਸਿਆਰੀ ਉੱਤੇ ਟਿੱਪੀ ਦੱਦਾ ਗੋਬਿੰਦ, ਕਿਤੇ ਗੁਬਿੱਦ, ਕਿਤੇ ਗੋਵਿੰਦ, ਕਿਤੇ ਗੋਵਿੰਦ, ਕਿਤੇ ਹੋੜਾ ਵੀ ਆਉਂਦਾ, ਕਿਤੇ ਔਂਕੜ ਵੀ ਆਉਂਦਾ, ਉਹ ਦਰਮਿਆਨਾ ਜਿਹਾ ਬੋਲਣਾ। ਇਸ ਤਰ੍ਹਾਂ ਵਾਵੇ ਨਾਲ, ਟਿੱਪੀ ਨਾਲ, ਔਂਕੜ ਨਾਲ, ਹੋੜੇ ਨਾਲ, ਇਹ ਧਿਆਨ ਨਾਲ ਪਦ ਉਚਾਰਨ ਕਰਨਾ ਹੈ। ਜਿਵੇਂ ਆਵੇ ਉਹਨੂੰ ਸ਼ੁੱਧ ਬੋਲਣਾ। ਇੱਥੇ ਗੋਬਿੰਦ ਪ੍ਰੀਤ ਲੱਗੀ ਅਤ ਪਿਆਰੀ।
ਗੋਬਿੰਦ ਪ੍ਰੀਤ ਲੱਗੀ ਆਤ ਪਿਆਰੀ। ਜਬ ਸਤ ਸੰਗ ਭਏ ਸਾਧੂ ਜਨ, ਹਿਰਦੈ ਮਿਲਿਆ ਸਾਤ ਮੁਰਾਰੀ। ਰਹਾਉ। ਤੂੰ ਹਿਰਦੈ ਗੁਪਤ ਵਸਹਿ ਦਿਨ ਰਾਤੀ।
ਹਾਂਜੀ, ਤੂੰ ਹਿਰਦੈ ਗੁਪਤ ਵਸਹਿ ਦਿਨ ਰਾਤੀ।
ਤੇਰਾ ਭਾਉ ਨ ਬੁੱਝਹਿ ਗਵਾਰੀ।
ਤੇਰਾ ਭਾਵ ਨ ਬੁੱਝਹਿ ਗਵਾਰੀ।
ਸਤਿਗੁਰ ਪੁਰਖ ਮਿਲਿਆ ਪ੍ਰਭ ਪ੍ਰਗਟਿਆ, ਗੁਣ ਗਾਵੈ ਗੁਣ ਵਿਚਾਰੀ। ਗੁਰਮੁਖ ਪ੍ਰਗਾਸ ਭਇਆ ਸਾਤ ਆਈ।
ਭਇਆ ਪਦ ਤੇ ਠਮਕ ਹੈ। ਗੁਰਮੁਖ ਪ੍ਰਗਾਸ ਭਇਆ ਸਾਤ ਆਈ।
ਗੁਰਮੁਖ ਪ੍ਰਗਾਸ ਭਇਆ ਸਾਤ ਆਈ, ਦੁਰਮਤ ਬੁੱਧ ਨਿਵਾਰੀ। ਆਤਮ ਬ੍ਰਹਮ ਚੀਨ ਸੁਖ ਪਾਇਆ, ਸਤ ਸੰਗਤ ਪੁਰਖ ਤੁਮਾਰੀ। ਪੁਰਖੈ ਪੁਰਖ ਮਿਲਿਆ ਗੁਰ ਪਾਇਆ, ਜਿਨ ਕੋ ਕਿਰਪਾ ਭਈ ਤੁਮਾਰੀ। ਨਾਨਕ ਅਤੁਲ ਸਹਿਜ ਸੁਖ ਪਾਇਆ, ਆਨ ਦਿਨ ਜਾਗਤ ਰਹੈ ਬਨਵਾਰੀ।
ਅਨ ਦਿਨ ਜਾਗਤ ਰਹੈ ਬਨਵਾਰੀ।
ਸੋਰਠ ਮਹੱਲਾ ਚੌਥਾ। ਹਰ ਸਿਉ ਪ੍ਰੀਤ ਅੰਤਰ ਮਨ ਬੇਧਿਆ, ਹਰ ਬਿਨ ਰਹਿਣ ਨਾ ਜਾਈ। ਜਿਉ ਮਛਲੀ ਬਿਨ ਨੀਰੈ ਬਿਨਸੈ।
ਜਿਉ ਮਛਲੀ ਬਿਨ ਨੀਰੈ ਬਿਨਸੈ। ਜਿਉ ਮਛਲੀ ਬਿਨ ਨਹੀਂ ਕਹਿਣਾ।
ਜਿਉ ਮਛਲੀ ਬਿਨ ਨੀਰੈ ਬਿਨਸੈ, ਤਿਉ ਨਾਮੈ ਬਿਨ ਮਰ ਜਾਈ।
ਤਿਉ ਨਾਮੈ ਬਿਨ ਮਰ ਜਾਈ।
ਮੇਰੇ ਪ੍ਰਭ ਕਿਰਪਾ ਜਲ ਦੇਵਹੁ ਹਰ ਨਾਈ।
ਹਾਂਜੀ, ਮੇਰੇ ਪ੍ਰਭ ਇੱਥੇ ਵਿਸਰਾਮ ਹੈ। ਕਿਰਪਾ ਜਲ ਦੇਵੋ ਹਰ ਨਾਈ। ਨਾਈ ਪੋਲਾ ਹੀ ਬੋਲਣਾ ਹੈ, ਨਾਈ ਨਹੀਂ ਕਹਿਣਾ ਹੈ, ਵੱਖਰਾ ਬੋਲਣਾ, ਹਰਨਾਈ ਨਹੀਂ ਇਕੱਠਾ ਕਹਿ ਦੇਣਾ।
ਹਉ ਅੰਤਰ ਨਾਮ ਮੰਗਾ ਦਿਨ ਰਾਤੀ, ਨਾਮੇ ਹੀ ਸਾਂਤ ਪਾਈ। ਰਹਾਉ। ਜੋ ਚਾਤ੍ਰਿਕ ਜਲ ਬਿਨ ਬਿਲ ਲਾਵੈ।
ਚਾਤ੍ਰਿਕ ਨਹੀਂ, ਚਾਤ੍ਰਿਕ।
ਚਾਤ੍ਰਿਕ। ਜੋ ਚਾਤ੍ਰਿਕ ਜਲ ਬਿਨ ਬਿਲ ਲਾਵੈ, ਬਿਨ ਜਲ ਪਿਆਸ ਨਾ ਜਾਈ। ਗੁਰਮੁਖ ਜਲ ਪਾਵੈ ਸੁਖ ਸਹਜੇ, ਹਰਿਆ ਭਾਏ ਹਰਿਆ ਭਾਏ ਸੁਭਾਈ।
ਸੁਭਾਈ ਸੁਪਾਈ।
ਸੁ ਹਾਂ, ਸੁਭਾਈ।
ਮਨਮੁਖ ਭੂਖੇ ਦਹਿ ਦਿਸ ਡੋਲਹਿ, ਬਿਨ ਨਾਵੈ ਦੁਖ ਪਾਈ। ਜਨਮ ਮਰੈ ਫਿਰ ਜੋਨੀ ਆਵੈ, ਦਰਗਹਿ ਮਿਲੈ ਸਜਾਈ। ਕਿਰਪਾ ਕਰਹਿ ਤਾ ਹਰ ਗੁਣ ਗਾਵਹਿ, ਹਰ ਰਸ ਅੰਤਰ ਪਾਈ। ਨਾਨਕ ਦੀਨ ਦਇਆਲ ਭਏ ਹੈ, ਤ੍ਰਿਸ਼ਨਾ ਸ਼ਬਦ ਬੁਝਾਈ।
ਸੋਰਠ ਮਹੱਲਾ ਚੌਥਾ ਪੰਚਪਦਾ। ਅਚਰ ਚਰੈ ਤਾ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਇਹ ਅਚਰ ਹੀ ਪਾਠ ਕਰਨਾ ਹੈ, ਸੰਪਰਦਾ ਦੇ ਵਿੱਚ ਅਚਰ ਪਾਠ ਹੀ ਕਰਾਇਆ ਜਾਂਦਾ, ਅਚਰ ਨਹੀਂ ਕਹਿਣਾ। ਇੱਥੇ ਚਾ ਚਾਲ ਅਨੁਸਾਰ ਅਚਰ ਚਰੈ ਤਾ ਸਿੱਧ ਹੋਈ, ਇੱਥੇ ਵਿਸਰਾਮ, ਸਿੱਧੀ ਤੇ ਬੁੱਧ ਪਾਈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾ ਭ੍ਰਮ ਕਾਟਿਆ ਜਾਈ। ਮੇਰੇ ਗੋਬਿੰਦ ਆਪਣੇ ਜਨ ਕਉ ਦੇਹ ਵਡਿਆਈ।
ਮੇਰੇ ਗੋਬਿੰਦ।
ਹਾਂਜੀ, ਗੋਬਿੰਦ ਪਾਤੇ ਵਿਸਰਾਮ। ਮੇਰੇ ਗੋਬਿੰਦ ਆਪਣੇ ਜਨ ਕਉ ਦੇਹ ਵਡਿਆਈ। ਗੁਰਮਤਿ RAM ਨਾਮ ਪਰਗਾਸਹੁ, ਸਦਾ ਰਹੋ ਸਰਣਾਈ। ਰਹਾਉ। ਇਹੋ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣਾ। ਹਰ ਜੀਉ ਕਿਰਪਾ ਕਰੋ ਗੁਰ ਮਿਲਹੁ, ਤਾ ਹਰ ਨਾਮ ਸਮਾਣਾ। ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸ ਨੂੰ ਦੇ ਸੋ ਪਾਏ। ਵਸਤ ਅਨੂਪ ਅਤ ਅਗਮ ਅਗੋਚਰ, ਗੁਰ ਪੂਰਾ ਅਲਖ ਲਖਾਈ। ਜਿਨ ਇਹ ਚਾਖੀ ਸੋਈ ਜਾਣੈ, ਗੂੰਗੇ ਕੀ ਮਿਠਿਆਈ। ਗੂੰਗੇ ਕੀ ਮਠਿਆਈ ਨਹੀਂ ਕਹਿਣਾ, ਮੰਮੇ ਦੀ ਸਿਹਾਰੀ ਵੀ ਲਾ ਕੇ ਬੋਲਣਾ ਹੈ, ਮਿਠਿਆਈ। ਰਤਨ ਲੁਕਾਇਆ ਲੁਕੈ ਨਾਹੀ, ਜੇ ਕੋ ਰੱਖੈ ਲੁਕਾਈ। ਸਭ ਕਿਛ ਤੇਰਾ ਤੂੰ ਅੰਤਰ ਜਾਮੀ, ਤੂੰ ਸਭਨਾ ਕਾ ਪ੍ਰਭ ਸੂਈ। ਜਿਸ ਨੂੰ ਦਾਤ ਕਰੈ ਸੋ ਪਾਏ, ਜਨ ਨਾਨਕ ਅਵਰ ਨ ਕੋਈ।
ਸੋਰਠ ਮਹੱਲਾ ਪੰਜਵਾ ਘਰ ਪਹਿਲਾ ਤੇ ਤੁਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕਿਸ ਹਉ ਜਾਚੀ ਕਿਸ ਆਰਾਧੀ, ਜਾ ਸਭ ਕੋ ਕੀਤਾ ਹੋਸੀ। ਜੋ ਜੋ ਦੀਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ।
ਹਾਂਜੀ, ਇਸੇ ਤਰ੍ਹਾਂ ਵੱਖਰੇ ਪਦ ਉਚਾਰਨ ਕਰਨੇ ਹਨ। ਸੋ ਸੋ, ਆਮ ਕਈ ਸੋ ਸੋ ਕਹਿ ਜਾਂਦੇ ਹਨ। ਸੋ ਸੋ ਖਾਕੂ ਰਲਸੀ।
ਨਿਰਭਉ ਨਿਰੰਕਾਰ ਭਵ ਖੰਡਨ, ਸਭ ਸੁਖ ਨਵ ਨਿਧ ਦੇਸੀ।
ਨਿਰਭਉ ਨਿਰੰਕਾਰ ਭਵ ਖੰਡਨ, ਇੱਥੇ ਵਿਸਰਾਮ। ਸਭ ਸੁਖ ਨਵ ਨਿਧ ਦੇਸੀ।
ਹਰ ਜੀਉ ਤੇਰੀ ਦਾਤੀ ਰਾਜਾ।
ਹਾਂ, ਤੇਰੀ ਦਾਤੀ ਰਾਜਾ, ਤੇਰੀਆਂ ਦਾਤਾਂ ਨਾਲ ਮੈਂ ਰੱਜਿਆ ਹਾਂ।
ਹਰ ਜੀਉ ਤੇਰੀ ਦਾਤੀ ਰਾਜਾ।
ਰਾਜਾ ਪਦ ਕਸ ਕੇ।
ਮਾਨਸ ਬਪੁੜਾ ਕਿਆ ਸਾਲਾਹੀ, ਕਿਆ ਤਿਸ ਕਾ ਮੁਹਤਾਜਾ। ਰਹਾਉ। ਜਿਨ ਹਰ ਧਿਆਇਆ ਸਭ ਕਿਛ ਤਿਸ ਕਾ, ਤਿਸ ਕੀ ਭੂਖ ਗਵਾਈ। ਐਸਾ ਧਨ ਦੀਆ ਸੁਖ ਦਾਤੈ, ਨਿਖੁੱਟ ਨ ਕਬਹੀ ਜਾਈ। ਅਨੰਦ ਭਇਆ ਸੁਖ ਸਹਿਜ ਸਮਾਣੇ, ਸਤਿਗੁਰ ਮੇਲ ਮਿਲਾਈ। ਮਨ ਨਾਮ ਜਾਪ ਨਾਮ ਆਰਾਧ, ਅਨ ਦਿਨ ਨਾਮ ਵਖਾਣੀ। ਉਪਦੇਸ਼ ਸੁਣ ਸਾਧ ਸੰਤਨ ਕਾ, ਸਭ ਚੂਕੀ ਕਾਨ ਜਮਾਣੀ। ਜਿਨ ਕੋ ਕਿਰਪਾਲ ਹੋਆ ਪ੍ਰਭ ਮੇਰਾ, ਸੇ ਲਾਗੇ ਗੁਰ ਕੀ ਬਾਣੀ। ਕੀਮਤ ਕੌਣ ਕਰੈ ਪ੍ਰਭ ਤੇਰੀ, ਤੂੰ ਸਰਬ ਜੀਆ ਦਇਆਲਾ। ਸਭ ਕਿਛ ਕੀਤਾ ਤੇਰਾ ਵਰਤੈ, ਕਿਆ ਹਮ ਬਾਲ ਗੋਪਾਲਾ।
ਹਾਂਜੀ, ਕਿਆ ਹਮ ਬਾਲ ਗੋਪਾਲਾ।
ਰਾਖ ਲੇਹੁ ਨਾਨਕ ਜਨ ਤੁਮਰਾ, ਜਿਉ ਪਿਤਾ ਪੂਤ ਕਿਰਪਾਲਾ।
ਜਿਉ ਪਿਤਾ ਪੂਤ ਕਿਰਪਾਲਾ।
ਸੋਰਠ ਮਹੱਲਾ ਪੰਜਵਾ ਘਰ ਪਹਿਲਾ। ਚੌਤੁਕੇ ਗੁਰ ਗੋਵਿੰਦ ਸਾਲਾਹੀਐ ਭਾਈ।
ਠੀਕ ਹੈ, ਚੌ ਤੁਕੇ ਹੀ ਉਚਾਰਨ ਕਰਨਾ, ਕਈ ਚੌ ਤੁੱਕੇ ਗਏ ਜਾਂਦੇ ਹਨ, ਕਸ ਕੇ ਨਹੀਂ ਬੋਲਣਾ, ਚੌ ਤੁਕੇ। ਗੁਰ ਗੋਬਿੰਦ ਸਲਾਹੀਐ ਭਾਈ।
ਮਨ ਤਨ ਹਿਰਦੈ ਧਾਰ, ਸਾਚਾ ਸਾਹਿਬ ਮਨ ਵਸੈ ਭਾਈ। ਏਹਾ ਕਰਨੀ ਸਾਰ, ਜਿਤ ਤਨ ਨਾਮ ਨਾ ਊਪਜੈ ਭਾਈ, ਸੇ ਤਨ ਹੋਏ ਛਾਰ। ਸਾਧ ਸੰਗਤ ਕੋ ਵਾਰਿਆ ਭਾਈ, ਜਿਨ ਏਕੰਕਾਰ ਆਧਾਰ। ਸੋਈ ਸੱਚ ਆਰਾਧਨਾ ਭਾਈ, ਜਿਸ ਤੇ ਸਭ ਕਿਛ ਹੋਏ। ਗੁਰ ਪੂਰੈ ਜਾਣ ਆਇਆ ਭਾਈ, ਤਿਸ ਬਿਨ ਅਵਰ ਨ ਕੋਏ। ਰਹਾਉ। ਨਾਮ ਵਿਹੂਣੇ ਪਚ ਮੋਏ ਭਾਈ, ਗਣਤ ਨ ਜਾਏ ਗਣੀ। ਵਿਣ ਸੱਚ ਸੋਚ ਨ ਪਾਈਐ ਭਾਈ, ਸਾਚਾ ਅਗਮ ਧਣੀ। ਆਵਣ ਜਾਣ ਨਾ ਚੁੱਕਈ ਭਾਈ, ਝੂਠੀ ਦੁਨੀ ਮਣੀ। ਗੁਰਮੁਖ ਕੋਟ ਉਧਾਰ ਦਾ ਭਾਈ।
ਹਾਂਜੀ, ਗੁਰਮੁਖ ਕੋਟ ਉਧਾਰ ਦਾ ਭਾਈ।
ਦੇ ਨਾਵੈ ਏਕ ਕਣੀ।
ਨਾਵੈ ਪਦ ਪੋਲਾ ਹੀ ਉਚਾਰਨ ਕਰਨਾ, ਦੇ ਨਾਵੈ ਏਕ ਕਣੀ।
ਸਿਮ੍ਰਿਤ ਸ਼ਾਸਤਰ ਸੋਧਿਆ ਭਾਈ।
ਸ਼ਾਸਤਰ ਨਹੀਂ ਹੈ,
ਸਾਸਤ ਸਿਮ੍ਰਿਤ ਸਾਸਤ ਸੋਧਿਆ ਭਾਈ, ਵਿਣ ਸਤਿਗੁਰ ਭਰਮ ਭਰਮ ਨਾ ਜਾਏ।
ਸਾਸਤ ਬੋਲਣਾ, ਸਾਸਤ ਨਹੀਂ ਕਹਿਣਾ। ਸਿਮਰਿਤ ਸਾਸਤ ਸੂਧਿਆ ਭਾਈ, ਵਿਣ ਸਤਗੁਰ ਭਰਮ ਨਾ ਜਾਏ।
ਅਨੇਕ ਕਰਮ ਕਰ ਥਾਕਿਆ ਭਾਈ, ਫਿਰ ਫਿਰ ਬੰਧਨ ਪਾਏ। ਚਾਰੇ ਕੁੰਡਾ ਸੋਧਿਆ ਭਾਈ, ਵਿਣ ਸਤਿਗੁਰ ਨਾਹੀ ਜਾਏ। ਵਡਭਾਗੀ ਗੁਰ ਪਾਇਆ ਭਾਈ, ਹਰ ਹਰ ਨਾ ਹਰ ਹਰ ਨਾਮ ਧਿਆਏ।
ਜੀ ਵੱਡ ਭਾਗੀ ਗੁਰ ਪਾਇਆ ਭਾਈ, ਹਰ ਹਰ ਨਾਮ ਧਿਆਏ।
ਸੱਚ ਸਦਾ ਹੈ ਨਿਰਮਲਾ ਭਾਈ, ਨਿਰਮਲ ਸਾਚੇ ਸੋਏ। ਨਦਰ ਕਰੇ ਜਿਸ ਆਪਣੀ ਭਾਈ, ਤਿਸ ਪ੍ਰਾਪਤ ਹੋਏ। ਕੋਟ ਮੱਦੇ ਕੋਟ ਮੱਦੇ ਜਨ ਪਾਈਐ ਭਾਈ, ਵਿਰਲਾ ਕੋਈ ਕੋਏ। ਨਾਨਕ ਰਤਾ ਸਚ ਨਾਮ ਭਾਈ, ਸੁਣ ਮਨ ਤਨ ਨਿਰਮਲ ਹੋਏ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।